ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, ਅਹ ਲੱਗ ਗਿਆ ਛੱਡਣ ਕਬੂਤਰ ਤੇ ਦੋ ਕਬੂਤਰਾਂ ਤੋਲੇ ਮਾਰ ਵੀ ਦਿੱਤੇ। ਦੋ ਸੁੱਕੇ ਕਬੂਤਰ ਸੀ ਜਿਹੜੇ, ਇੱਕ ਤਾਂ ਗੁਲਾਬੀ ਟੂਸਾ, ਗੁਲਾਬੀ ਟੌਰੀ, ਇੱਕ ਹਰੀ ਗੁਲਾਬੀ ਕਾਂਤ, ਦੋ ਛੱਡ ਤੇ। ਬਾਕੀ ਪਾਣੀ ਵਾਲੇ ਜਿਹੜੇ ਉਹ ਆਪਾਂ ਛੱਡਦੇ। ਉਹ ਆ ਬੈਠੀਆਂ ਬਈ ਤਿੰਨ ਤਾਂ ਕਬੂਤਰੀਆਂ, ਠੀਕ ਹੈ। ਹਰੀ ਗੁਲਾਬੀ ਬਗਲ, ਗੁਲਾਬੀ ਕਾਂਤਰਾ, ਗੁਲਾਬੀ ਫੂੰਜਾ, ਹਰਾ ਟੂਸਾ, ਤਿੰਨੇ ਕਬੂਤਰੀਆਂ ਵਿਹਲੀਆਂ ਬਈ, ਇਹਨਾਂ ਨੂੰ ਪਾਣੀ ਦੇ ਦਿਆਂ ਮੈਂ। ਲਓ ਜੀ, ਦੋ ਕਬੂਤਰੀਆਂ ਹੋਰ ਚੱਕ ਲਿਆਂਦੀਆਂ ਤੇ ਇਹ ਪੰਜੇ ਕਬੂਤਰੀਆਂ ਵਿਹਲੀਆਂ ਬਈ, ਠੀਕ ਹੈ। ਹਰੀ ਗੁਲਾਬੀ ਬਗਲ, ਗੁਲਾਬੀ ਕਾਂਤਰਾ ਤੇ ਟੂਸਾ ਟੌਰੀ, ਟੂਸਾ ਫੂੰਜਾ ਤੇ ਬਗਲ ਵਾਲੀ, ਇਹਨਾਂ ਪੰਜਾਂ ਨੂੰ ਪਾਣੀ ਦੇ ਦਿਆਂ ਮੈਂ। ਲਓ ਜੀ, ਤੇ ਇਹਨਾਂ ਦੇ ਵੀ ਮਾਰੀ ਓਲੇ, ਗੁਲਾਬੀ ਫੂੰਜਾ, ਹਰਾ ਟੂਸਾ ਛੱਡ ਤੇ। ਇਧਰੋਂ ਗੇਟ ਭੇੜ ਦਾ ਖੁੱਟੇ ਦਾ ਖੁੱਲ੍ਹਾ ਹੀ ਪਿਆ ਸੀ। ਸੱਜੀ ਗੁਲਾਬੀ ਬਗਲ, ਕਾਲੀ ਚੀਨੀ, ਤੇ ਇਹਨੂੰ ਵੀ ਛੱਡ ਦਈਏ। ਗੁਲਾਬੀ ਕਾਂਤਰਾ ਤੇ ਸ਼ਾਹ ਅੱਖੀ, ਇਹਨੂੰ ਵੀ ਛੱਡ ਦਈਏ। ਗੁਲਾਬੀ ਟੂਸਾ, ਗੁਲਾਬੀ ਟੌਰੀ, ਇਹ ਤਾਂ ਬੈਠੂਗੀ ਛੱਡਣ, ਸਾਰਿਆਂ ਨੂੰ ਪਤਾ ਹੈ, ਇਹ ਤਾਂ ਲੱਛਣ ਹੀ ਇਹ ਹੈ। ਹਰੀ ਗੁਲਾਬੀ ਬਗਲ, ਆਪਣੀ ਸ਼ਾਹ ਅੱਖੀ ਖੰਡ। ਚੱਲ ਪੁੱਤ, ਸਾਰਿਆਂ ਨੂੰ ਬਹਾ ਕੇ ਬੈਠਣਾ ਅੱਜ ਤੂੰ, ਠੀਕ ਹੈ। ਓਕੇ, ਹੋ ਗਈ ਰਿਪੋਰਟ। ਹਾਂ, ਤੇਰਾ ਕੀ ਹਿਸਾਬ ਕਿਤਾਬ ਹੈ? ਓਲੇ ਤੇ ਇੱਕ ਮੌਕਾ ਹੀ ਮਿਲੂਗਾ, ਇਸ ਤੋਂ ਬਾਅਦ ਡੰਡਾ ਆਊਗਾ ਫਿਰ ਤੇਰੇ ਮਗਰ ਸਿੱਧਾ। ਦੇਖ ਲੈ ਗੰਦ ਪਾਈ ਜਾਂਦੇ ਚੰਗੀ ਭਲੀ। ਹੁਣ ਇਸ ਤੋਂ ਮੈਂ ਡਰਾਊਂਗਾ ਨਾ, ਘੋੜੇ ਨੂੰ ਐ ਨਿਕਲੂ ਫੜ ਫੜ ਕਰਦੀ। ਲੈ ਦੇਖਿਓ ਹੁਣ ਕਿਵੇਂ ਨਿਕਲੇ ਪੂਰੀ ਜਾਨ ਚ। ਇਹ ਬਾਹਲੇ ਗੰਦੇ ਆ ਜਾਣ ਕੇ, ਮੈਂ ਲੱਸਣ ਕਰਦੇ ਆ ਇਹ। ਬਸ ਬਈ ਸੱਤ ਕਬੂਤਰ ਹੀ ਛੱਡਿਆ ਵਾਲੀ, ਦੋ ਸੁੱਕੇ ਆ, ਪੰਜ ਪਾਣੀ ਦੇ ਆ ਮੇਰੇ ਹਿਸਾਬ ਨਾਲ। ਕਬੂਤਰ ਕਿਹੜੇ? ਸਾਰਿਆਂ ਕਬੂਤਰ ਹੀ ਆ। ਕਬੂਤਰ ਤਾਂ ਇੱਕ ਛੱਡਿਆ ਗੁਲਾਬੀ ਟੂਸੇ ਟੌਰੀ ਵਾਲਾ। ਕਬੂਤਰ ਵਿਹਲੇ ਹੀ ਕੋਈ ਨਹੀਂ ਬਈ, ਸਾਰੇ ਮੈਂ ਤਾਂ ਦੇਖ ਲਏ ਟੋਟੋ। ਕੌਣ ਆ ਭਾਈ? ਕੌਣ ਹੈ? ਹੈਂ, ਕੌਣ ਆ ਬਾਹਰ ਚ? ਹੈਂ, ਪੋਟੀ ਬੋਏ ਆ ਸਾਡਾ। ਓ ਪੋਟੀ ਬੋਏ ਆ ਸਾਡਾ। ਹੋਰ ਕਿਵੇਂ ਪੋਟੀ ਬੋਏ? ਹੈਲੋ ਕਰ। ਪੋਟੀ ਪੂਟੀ ਕਰੇ ਕਰੇ ਅੱਜ? ਹੈ ਨਹੀਂ ਕਰਕੇ ਆਇਆ? ਖੇਤ ਕਰਾਂਗੇ ਚੱਲ ਕੇ ਆਪਾਂ।
ਨਹੀਂ, ਮੈਨੂੰ ਨਹੀਂ ਆਉਂਦੀ।
ਠੀਕ। ਤੇ ਦੋ ਕਬੂਤਰ ਬਹਿ ਗਏ ਆਪਣੇ, ਠੀਕ ਹੈ। ਇੱਕ ਤਾਂ ਬਹਿ ਗਿਆ ਜੀ ਗੁਲਾਬੀ ਟੂਸਾ, ਗੁਲਾਬੀ ਟੌਰੀ, ਸਹੀ ਦਸ ਵਜੇ। ਇੱਕ ਕਬੂਤਰੀ ਬਹਿ ਗਈ ਸੁੱਕੀ ਸੀ ਗੁਲਾਬੀ ਕੱਛਾਂ ਵਾਲੀ। ਉਹ ਮੁੰਡੇ ਕਿੰਨੇ ਵਜੇ ਬੈਠੀ ਹੈ? ਦਸ ਸਤਵੰਜਾ, ਲਗਭਗ ਗਿਆਰਾਂ ਵਜੇ, ਠੀਕ ਹੈ। ਗੁਲਾਬੀ ਕੱਛਾਂ ਵਾਲੀ ਗਿਆਰਾਂ ਵਜੇ, ਗ- ਗੁਲਾਬੀ ਟੂਸੇ ਟੌਰੀ ਵਾਲਾ ਦਸ ਵਜੇ। ਤੇ ਛੇ ਕਬੂਤਰ ਫਿਰਦੇ ਆ ਬਈ ਹਜੇ, ਠੀਕ ਹੈ। ਇਹ ਜਦੋਂ ਬੈਠੇ ਕਰੇ ਉਦੋਂ ਦਿਖਾਵਾਂਗੇ ਤੁਹਾਨੂੰ। ਬਾਕੀ ਮੁੰਡਾ ਆਇਆ ਹੋਇਆ ਰਾਜਸਥਾਨ ਤੋਂ, ਠੀਕ, ਪਿੰਡ 'ਚ ਰਿਸ਼ਤੇਦਾਰੀ ਹੈਗੀ ਤੇ ਤੁਹਾਨੂੰ ਪਤਾ ਫਿਰ ਕਬੂਤਰਾਂ ਨੂੰ ਕਬੂਤਰਾਂ ਨਾਲ ਖੇਡਦਾ ਹੈਗਾ। ਹਾਏ, ਇੱਕ ਹੋਰ ਆ ਗਈ। ਲਓ ਜੀ, ਸੁੱਕੀ ਕਬੂਤਰੀ ਇੱਕ ਹੋਰ ਆ ਗਈ, ਜਿਹਦੀ ਤੁਹਾਨੂੰ ਗੱਲ ਕਰਿਆ ਦੇ ਵੀ ਲੜਦੀ ਫਿਰਦੀ ਹੈ। ਹਰੀ ਗੁਲਾਬੀ ਕਾਂਤ ਵਾਲੀ ਵੀ ਆ ਗਈ। ਇਹ ਕਿੰਨੇ ਵਜੇ ਆ ਗਈ? ਗਿਆਰਾਂ ਇਕੱਤੀ। ਓਕੇ, ਹੋਈ ਰਿਪੋਰਟ ਜੀ। ਇੱਕ ਬਹਿ ਗਈ ਗਿਆਰਾਂ ਇਕੱਤੀ ਤੇ ਆ ਗਈ ਹਰੀ ਗੁਲਾਬੀ ਕਾਂਤ ਵਾਲੀ। ਤੇ ਅੰਦਰ ਆਇਆ ਬੈਠੇ ਨੇ ਆਪਣੇ ਡਾਕਟਰ ਸਾਹਿਬ, ਤੁਹਾਨੂੰ ਵਿਖਾਵਾਂ ਮੈਂ? ਕਾਪੀਰਾਈਟ ਨਾ ਦਵਾ ਦੇ ਪਤੰਦਰੇ, ਛੇਤੀ ਦੀ ਵਿਖਾ ਦੇ ਡਾਕਟਰ ਸਾਹਿਬ।
ਕੋਈ ਆਈਟਮ ਆ ਕੇ ਦਿਖਾ। ਹੋਰ ਜੀ, ਸਤਿ ਸ੍ਰੀ ਅਕਾਲ ਜੀ। ਟੀਕਾ ਟੂਕਾ ਲਾ ਦੇ ਜੀ, ਡਾਉਣੇ ਪਏ ਜੀ। ਇਹ ਡਾਕਟਰ ਗੁਲਾਟੀ ਜੀ ਸਾਡਾ, ਇਹ ਬਹੁਤ ਰੇਅਰ ਮੌਕਿਆਂ ਤੇ ਆਉਂਦਾ ਹੈਗਾ। ਚੱਲ ਛੱਡ ਲੈ ਗੀਤ, ਮੈਂ ਕਬੂਤਰੀ ਲਾ ਲਾਂ। ਲਓ ਜੀ, ਤੇ ਇਧਰ ਆਪਣਿਆਂ ਨੂੰ ਦਾਣੇ ਰੱਖ ਦਈਏ ਕਬੂਤਰਾਂ ਨੂੰ। ਉਹ ਯਾਰ ਮਿੱਤਰ ਦਾ ਫੋਨ ਆ ਗਿਆ ਸੀ, ਤਾਂ ਕਰਕੇ ਵੀਡੀਓ ਵੀਡੀਓ ਨਹੀਂ ਬਣਾ ਪਾਏ ਹਨਾ, ਥੋੜਾ ਜਿਹਾ ਲੇਟ ਵੀ ਹੋ ਗਏ। ਚਲੋ ਕੋਈ ਚੱਕਰ ਨਹੀਂ, ਫਿਰ ਕਿੱਡੀ ਗੱਲ ਹੈ। ਯੂ ਐਸ ਏ ਵਾਲੇ ਮੁੰਡੇ ਦਾ ਫੋਨ ਆ ਗਿਆ ਸੀਗਾ, ਉਹ ਥੋੜੀ ਕੋਈ ਨਾ ਗੱਲ ਕਲੀਅਰ ਕਰੀ ਜਾਂਦੇ ਸੀ ਉਹਦੇ ਨਾਲ। ਮੈਂ ਉਧਰ ਨਾ ਬਾਜੀ ਉੱਡੀ ਸੀਗੀ ਯੂ ਐਸ ਏ, ਪਤਾ ਨਹੀਂ ਕਿਹੜੀ ਯੂਬਾ ਸਿਟੀ ਮੈਨੂੰ ਲੱਗਦਾ, ਉਹਦਾ ਥੋੜਾ ਚੱਕਰ ਬਣਦਾ ਸੀਗਾ ਕੋਈ ਹਨਾ, ਬਾਜੀ ਬੂਜੀ ਚ ਕੋਈ ਕਬੂਤਰ ਗਲਤ ਰਿਕਾਰਡਿੰਗ ਗਲਤ ਵੀਡੀਓ ਪਾਤੀ ਸੀ ਕਿਸੇ ਨੇ ਯਾਰ। ਮੈਂ ਉਹ ਪੁੱਛਦਾ ਸੀ, ਵਿੱਚ ਬਾਈ ਗੋਰੇ ਦਾ ਵੀ ਨਾਂ ਆਈ ਜਾਂਦਾ ਸੀਗਾ। ਚਲੋ ਕੋਈ ਨਾ, ਉਹ ਗੱਲ ਵੀ ਖੁੱਲ ਕੇ ਕਰਾਂਗੇ ਕਿਸੇ ਵਿਹਲੇ ਟਾਈਮ, ਕੋਈ ਚੱਕਰ ਨਹੀਂ। ਉਹ ਵੀ ਕਲੀਅਰ ਹੋ ਗਿਆ ਕੀ ਸੀਨ ਸੀਗਾ ਸਾਰਾ, ਤਾਂ ਕਰਕੇ ਟਾਈਮ ਲੱਗ ਗਿਆ। ਉਹ ਭੈਣ ਚ ਕਬੂਤਰੀ ਚੱਕਣ ਦੀ ਸੀ, ਤੈਨੂੰ ਭੁੱਲ ਗਿਆ ਗੱਲਾਂ ਗੱਲਾਂ 'ਚ। ਆਇਆ ਖੰਡ, ਛੱਡਾਂਗੇ ਤੈਨੂੰ ਫੇਰ ਬਾਜੀ, ਅਸੀਂ ਨਹੀਂ ਹਟਦੇ। ਆਪਣੀ ਟੂਸੇ ਡੰਡੇ ਨੂੰ ਰੱਖ ਦੇ ਵੀ ਬਦਾਮ, ਸ਼ਾਇਦ ਕੀ ਪਤਾ ਨੂੰ ਕੱਲ ਨੂੰ ਡਾਲੀਏ। ਮੈਂ ਕਿਹਾ ਆਇਆ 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 ਖੰਡ। ਤੇ ਆਹ ਕਬੂਤਰੀ ਬਾਈ ਸੋਹਣੀ ਉੱਡੇਗੀ ਆਪਣੀ। ਇਹ ਵੀ ਮੈਂ ਸੱਕਿਆ ਤੁਹਾਨੂੰ ਦੱਸ ਦਿਆਂ, ਚਿੱਟੀਆਂ ਵਾਲੇ ਦੀ ਭੈਣ ਹੈ ਇਹ ਵੀ ਆਪਣੇ ਦੀ, ਜਿਹੜੀ ਟੈਂਕੀ ਤੇ ਮਰਿਆ ਸੀਗਾ ਉਹਨਾਂ ਚੋਂ ਹੀ ਹੈ, ਸਗੀ ਭੈਣ ਹੀ ਆ ਉਹਦੀ। ਤੂੰ ਮੁੰਡਾ ਗੀਤ ਨਾ ਬੰਦ ਕਰ, ਕੋਈ ਚੱਕਰ ਨਹੀਂ, ਵੀਡੀਓ ਤਾਂ ਬਣਦੀ ਰਹਿੰਦੀ ਹੈ, ਗੀਤ ਨਹੀਂ ਰੁਕਣਾ ਚਾਹੀਏ। ਹਾੜ ਦੇਂਗੇ ਮਾਊਂਟਨ ਡਿਊ ਡਰ ਕੀ ਮਾਂ ਕੀ। ਇੱਕ ਹੋਰ ਆ ਕੇ ਬਹਿ ਗਈ ਜੀ, ਕਾਲੀ ਚੀਨੀ ਸੱਜੀ ਗੁਲਾਬੀ ਬਗਲ ਵਾਲੀ, ਗਿਆਰਾਂ ਵੱਜ ਕੇ ਪੰਤਾਲੀ ਮਿੰਟਾਂ ਤੇ। ਲਓ ਜੀ, ਇੱਕ ਹੋਰ ਆ ਕੇ ਬੈਠ ਗਈ, ਆ ਦੋਵੇਂ ਗੁਲਾਬੀ ਕਾਂਤਰਾਂ, ਇਹ ਬੈਠ ਗਈ ਗਿਆਰਾਂ ਵੱਜ ਕੇ ਪੰਜਾਹ ਮਿੰਟਾਂ ਤੇ। ਓਨਲੀ ਚਾਰ ਕਬੂਤਰੀਆਂ ਰਹਿ ਗਈਆਂ ਸਿਰਫ ਹਨਾ, ਪਤਾ ਨਹੀਂ ਤਿੰਨ ਕੇ ਚਾਰ। ਲਓ ਜੀ, ਤੇ ਡਾਕਟਰ ਸਾਹਿਬ ਵਾਸਤੇ ਮੈਂ ਕਿਹਾ ਥੋੜਾ ਜਿਹਾ ਸਮਾਨ ਪੱਤਾ ਲੈ ਚੱਲੇ ਖਾਣ ਨੂੰ। ਅਕਸਰ ਇੱਕ ਹਿਸਾਬ ਦੇ ਗੈਸਟ ਦੀ ਤਰ੍ਹਾਂ ਹੀ ਆਏ ਆ ਉਹ। ਇੱਕ ਤਾਂ ਚੱਲ ਗੈਸਟ ਹੀ ਆ ਮੁੰਡਾ, ਉਹ ਆਇਆ ਗੱਗਾ ਨਗਰ ਤੋਂ ਨਾ, ਬਾਹਰ ਟਾਈਮ ਪਹਿਲਾਂ ਆਪਣੇ ਤੋਂ ਜੋੜੀ ਲਿਆ ਸੀਗਾ ਇਹ, ਠੀਕ ਆ। ਉਹ ਜੋੜੀ ਦਾ ਵੀ ਰਿਵਿਊ ਪੁੱਛਾਂਗੇ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਕੀ ਹਿਸਾਬ ਕਿਤਾਬ ਹੈ। ਤੇ ਇੱਕ ਆਪਣਾ ਤੁਹਾਨੂੰ ਪਤਾ ਹੀ ਡਾਕਟਰ ਸਾਹਿਬ, ਉਹਨਾਂ ਵਾਸਤੇ ਮੈਂ ਖਾਣ ਨੂੰ ਠੰਡਾ ਤੱਤਾ ਤੇ ਲੈ ਕੇ ਚੱਲ ਗਏ। ਮਾਣ ਤਾਂ ਨਹੀਂ ਹੁੰਦਾ, ਬਾਕੀ ਤੁਹਾਨੂੰ ਪਤਾ ਹੀ ਆ ਆਪਣਾ ਤਾਂ ਨਾ ਚੱਲੀ ਜਾਂਦਾ ਤੇ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਡਾਕਟਰ ਸਾਹਿਬ ਸੌਂ ਗਏ ਸੀ? ਕੀ ਗੱਲ ਹੋ ਗਈ? ਮੈਂ ਤੁਹਾਡੇ ਵਾਸਤੇ ਸਮਾਨ ਲਿਆਂਦਾ ਹੈ। ਮੁੰਡਾ ਬੀਰਾਂ ਪੀਣ ਲੱਗ ਗਿਆ, ਦੇਖ ਲੈ ਆ ਚੱਕ ਓਏ, ਬਾਹਲਾ ਖਰਾਬ ਹੋ ਗਿਆ, ਨਸ਼ੇ ਤੇ ਲੱਗ ਗਿਆ। ਲਓ ਭਾਈ, ਇਧਰ ਇਹਨਾਂ ਨੂੰ ਵੀ ਧਰੀਏ ਰੱਜਵਾਂ ਪਾਣੀ ਆਪਣੇ ਕਬੂਤਰਾਂ ਨੂੰ। ਆਇਓ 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 ਪੁੱਤ, ਆਇਓ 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 ਆਇਓ। ਲਓ ਜੀ, ਦੋ ਕਬੂਤਰੀਆਂ ਹੋਰ ਆ ਕੇ ਬੈਠ ਗਈਆਂ ਬਾਰਾਂ ਵੱਜ ਕੇ ਤੇ ਪੰਜਾਹ ਮਿੰਟਾਂ ਤੇ ਬਈ, ਠੀਕ ਹੈ। ਟੂਸੇ ਟੌਰੀ ਵਾਲੀ ਤੇ ਟੂਸੇ ਫੂੰਜੇ ਵਾਲੀ, ਇੱਕ ਰਹਿ ਗਈ ਓਨਲੀ ਬਈ ਹਰੀ ਗੁਲਾਬੀ ਬਗਲ ਵਾਲੀ ਸ਼ਾਹ ਆਖੀ ਆਪਣੀ ਡ- ਡੱਡ ਜੀ, ਉਹ ਹੀ ਆਉਂਦੀ ਉਹ ਤਾਂ।
ਹਾਂ, ਮੂਵੀ ਤੇਰੀ ਬਣਾ ਦਿੰਨੇ ਆ, ਗੱਲ ਕਿਹੜੀ ਕਰਦਾ ਹੈ? ਕਰਦੇ ਨੇ ਤੇਰੀਆਂ ਪੁਰਾਣੀਆਂ ਵਾਇਰਲ ਕਲਿੱਪਾਂ ਪੰਗਾਂ ਮੇਰੇ ਕੋਲੇ, ਦੱਸ। ਤੇ ਇੱਕ ਸਾਨੂੰ ਸ਼ਾਹ ਕੀ ਵਿਖਾ ਦਿੰਦਾ ਮੈਂ ਆਪਣੀ, ਉਹ ਉੱਚੀ ਫਿਰਦੀ ਆ, ਵਧੀਆ ਫਿਰਦੀ ਆ ਉਹ ਤਾਂ, ਓਕੇ ਰਿਪੋਰਟਾਂ ਨੇ। ਕਿੱਧਰ ਗਈ ਯਾਰ? ਆ ਆਉਂਦੀ, ਪਤਾ ਨਹੀਂ ਹੁਣ ਦੀਂਦੀ ਹੈ ਕਿ ਨਹੀਂ। ਆ ਜਾਂਦੀ ਬਈ, ਆ ਜਾਂਦੀ। ਇਹ ਓਕੇ ਰਿਪੋਰਟਾਂ ਨੇ। ਇਹ ਤਾਂ ਕਹਿੰਦੀ ਆ ਉੱਡਣਾ ਮੈਂ ਹਜੇ। ਲਓ ਜੀ, ਹਰੀ ਗੁਲਾਬੀ ਬਗਲ ਵਾਲੀ ਵੀ ਬਾਲੀ ਭਾਈ ਇੱਕ ਹਿਸਾਬ ਤੇ ਉੱਚੀ ਛਤਰੀ ਲਾਤੀ ਸੀ ਇਹਦੇ ਵਾਸਤੇ। ਇੱਕ ਵਜੇ ਬਹਿ ਗਈ ਬਈ, ਇੱਕ ਵਜੇ ਨੂੰ ਸਾਰੇ ਕਬੂਤਰ ਪੂਰੇ ਆ ਆਪਣੇ, ਕਰ ਲਗੇ ਇਹਨੂੰ ਵੀ ਅੰਦਰ। ਲਓ ਜੀ, ਰੱਖੀ ਬਦਾਮ ਜਿਹੜੇ ਜਿਹੜੇ ਕਬੂਤਰ ਪਾਣੀ ਖਿੱਚ ਗਏ ਸੀਗੇ। ਇੱਕ ਤਾਂ ਹੋ ਗਿਆ ਭਾਈ ਗੁਲਾਬੀ ਟੂਸੇ ਟੌਰੀ ਵਾਲਾ, ਠੀਕ ਹੈ, ਘੋੜਾ ਜਿਹਾ। ਇੱਕ ਹੋ ਗਈ ਕਬੂਤਰੀ ਆਪਣੀ ਕੱਛਾਂ ਵਾਲੀ। ਹੂੰ ਆਇਆ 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 ਪੁੱਤ। ਲਓ ਭਾਈ, ਰੱਖੀਏ ਤਿੰਨ ਹੋਰ ਕਬੂਤਰਾਂ ਨੂੰ ਬਦਾਮ। ਹਰੀ ਗੁਲਾਬੀ ਕਾਂਤ ਵਾਲੀ, ਲਾਲ ਚੀਨੀ ਆਇਆ ਖੰਡ। ਇੱਕ ਮਿੰਟ, ਇੱਥੇ ਨਹੀਂ, ਇਹਨੂੰ ਇੱਧਰ ਰੱਖ ਗਏ, ਵਿਚਾਲਾ ਉੱਚਾ ਇਹਦਾ। ਆਇਆ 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 ਪੁੱਤ। ਉਹ ਦੇਖੋ, ਪਾਣੀ ਵਾਲੀ ਬਿੱਠ ਮਾਰੀ ਵੀ ਇਹਨੇ। ਜਦੋਂ ਪਾਣੀ ਵਾਲੀ ਬਿੱਠ ਮਾਰ ਕੇ ਕਬੂਤਰ, ਉਦੋਂ ਬਾਅਦ ਬਦਾਮ ਰੱਖ ਰਹੇ ਆ, ਆਪਣੀ ਆਦਤ ਹੈ। ਆਇਆ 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 ਖੰਡ। ਤੇ ਆ ਦੇਖੋ, ਆ ਵੀ ਤੁਹਾਡੇ ਸਾਹਮਣੇ ਲੈ ਆ ਚੱਕੋ, ਹਰੀ ਪਾਣੀ ਵਾਲੀ ਜਲਬ ਵਾਲੀ ਬਿੱਠ ਮਾਰ ਕੇ ਜਦੋਂ ਉਦੋਂ ਬਾਅਦ ਬਦਾਮ ਰੱਖਣੇ ਇਹਨਾਂ ਨੂੰ, ਠੀਕ ਹੈ। ਓਕੇ ਹੋਈ ਰਿਪੋਰਟ। ਲਓ ਜੀ, ਤੇ ਆ ਮੁੰਡਾ ਆਪਣਾ ਬੈਠਾ, ਉਹ ਕਿਹੜਾ ਰਾਜਸਥਾਨ ਵਾਲਾ, ਠੀਕ ਹੈ ਕਿ ਨਹੀਂ? ਇਹਨੂੰ ਜੋੜੀ ਦਿੱਤੀ ਸੀਗੀ ਤੇ ਲਗਭਗ ਛੱਡਿਆ ਸੀ ਉਹਦਾ ਬੱਚਾ ਬਾਜੀ।
ਹਾਂ ਬਾਈ।
ਘਰੇ ਕਿੰਨਾ ਕੁ ਉੱਡਦਾ ਸੀਗਾ?
ਘਰੇ ਬਹੁਤ ਉੱਡਦੇ।
ਵਧੀਆ ਉੱਡਦੇ ਸੀ। ਕਿੰਨੇ ਕਢਾਏ ਸੀਗੇ?
ਤਿੰਨ ਕਢਾਏ ਸੀ, ਦੋ ਭੱਜ ਗਏ ਸੀ, ਇੱਕ ਬਾਈ ਛੱਡਿਆ।
ਤੇ ਜਿਹੜਾ ਬਾਈ ਛੱਡਿਆ ਉਹ ਘਰੇ ਕੀ ਟਾਈਮਿੰਗ ਕਰ ਜਾਂਦਾ ਸੀਗਾ?
ਉਹ ਘਰੇ ਦੋ ਤਿੰਨ ਦਾ ਆਰਾਮ।
ਦੋ ਦੂ ਇੱਕ ਡੇਢ ਦੋ ਨੂੰ ਜਾ ਵੜਦਾ ਸੀ ਘਰੇ, ਠੀਕ ਹੈ।
ਆਰਾਮ।
ਉਹੀ ਕਬੂਤਰ ਆ ਯਾਰ, ਇੱਥੇ ਡੰਡਿਆਂ ਨਾਲ ਕੁੜ ਕੁੜ ਕੇ ਦਸ ਗਿਆਰਾਂ ਵਜੇ ਤੱਕ ਉਡਾਏ ਆ। ਉਹੀ ਕਬੂਤਰ ਇੱਕ ਉੱਕ ਨੂੰ ਸਾਰਿਆਂ ਕੋਲ ਉੱਡਦੇ ਸੀ ਵਧਗਾ ਜਾ ਕੇ, ਠੀਕ ਹੈ। ਬਾਜੀ ਤੇ ਵੀ ਹਾਰ ਗਿਆ ਸੀਗਾ ਅੱਧਾ ਘੰਟਾ ਪਹਿਲਾਂ। ਕਿੰਨਾ ਟਾਈਮ ਪਹਿਲਾਂ ਪੈ ਗਿਆ ਸੀ?
ਅੱਧਾ ਘੰਟਾ।
ਅੱਧਾ ਘੰਟਾ ਪਹਿਲਾਂ ਪੈ ਗਿਆ ਸੀਗਾ, ਅੱਧਾ ਘੰਟਾ ਪਹਿਲਾਂ ਪੈ ਗਿਆ ਜੀ, ਹਾਰ ਗਿਆ ਜੀ ਬਾਜੀ ਤੇ ਜਾ ਕੇ, ਠੀਕ ਹੈ ਕਿ ਨਹੀਂ? ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਮੁੰਡੇ ਦੀ ਰਿਸ਼ਤੇਦਾਰੀ ਤੁਹਾਨੂੰ ਪਤਾ ਹੀ ਇੱਥੇ ਹੈ ਨਾ, ਤੇ ਕੱਲ ਪਰਸੋਂ ਦਾ ਆਇਆ ਇਹ। ਕੱਲ ਆਪਾਂ ਖੇਤ ਸੀ, ਕੱਲ ਵੀ ਫੋਨ ਕਰੀ ਗਿਆ ਆਉਣਾ ਬਈ ਮੈਂ, ਤੇ ਅੱਜ ਤੜਕੇ ਫੋਨ ਕਰ ਪਾ, ਮੈਂ ਕਿਹਾ ਆ ਜਾ ਫਿਰ। ਤੇ ਤੜਕੇ ਤੇ ਫਿਰ ਚਿੱਲ ਕਰੀ ਜਾਂਦੇ ਹਾਂ ਪੂਰਾ ਅਸੀਂ, ਠੀਕ ਹੈ ਕਿ ਨਹੀਂ? ਵਧੀਆ ਨਾਲ ਇਹਦਾ ਵੀ ਜੀ ਲੱਗਿਆ ਪਿਆ ਇੱਥੇ ਹੈ। ਉਧਰ ਤਾਂ ਨਾਂ ਦੀ ਰਿਸ਼ਤੇਦਾਰੀ ਹੈ, ਆਇਆ ਤਾਂ ਖਾਸ ਕਰਕੇ ਇੱਥੇ ਹੈ, ਮੈਨੂੰ ਪਤਾ ਹੈ। ਉਧਰ ਤਾਂ ਬਹਾਨੇ ਨਾਲ ਆਇਆ ਵੀ ਇੱਥੇ ਮਿਲ ਲਾਂਗੇ, ਠੀਕ ਹੈ ਕਿ ਨਹੀਂ? ਚਲੋ ਵਧੀਆ, ਕਬੂਤਰ ਉਡਾਈ ਜਾਂਦੇ ਆ ਭਾਈ, ਇਹਨਾਂ ਨੇ ਬਦਾਮ ਕੱਟੀ ਜਾਂਦਾ ਸੀ, ਮੈਂ ਪਾ ਦਿੰਦਾ, ਇਹ ਨਾਲ ਸੌਖਾ ਹੋ ਜਾਂਦਾ ਕੰਮ। ਲਓ ਜੀ, ਤੇ ਛੱਡ ਦਈਏ ਇੱਧਰ ਬਈ ਕਬੂਤਰਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਬਦਾਮ ਬਦੂਮ ਖਾ ਲਏ, ਦਾਣੇ ਖਾ ਲਏ, ਮੈਂ ਕਿਹਾ ਉਹਨਾਂ ਨੂੰ ਛੱਡ ਦਈਏ ਖੁੱਡੇ 'ਚ ਆਪਾਂ। ਲਓ ਜੀ, ਇਹਨੂੰ ਵੀ ਛੱਡ ਦੇ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਨੂੰ। ਝਾੜ ਪੈ ਗਏ ਹੁਣ ਤਾਂ, ਇੱਕ ਹੱਥ ਪਾਉਣੇ ਆ, ਐਨੇ ਨਾਲ ਹੀ ਚਾਰ ਫੰਗ ਝੜ ਜਾਂਦੇ ਆ ਇਹਨਾਂ ਦੇ। ਲਓ ਜੀ, ਤੇ ਆਪਣੀਆਂ ਲਾਸਟ ਤਿੰਨ ਕਬੂਤਰਾਂ ਨੂੰ ਵੀ ਬਦਾਮ ਰੱਖਦੇ ਆ। ਆਇਆ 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 ਪੁੱਤ। ਦੇਖੋ, ਐਂ ਰੱਖੇ ਤੋਂ ਭੱਜ ਕੇ ਆਉਣਾ ਜਦੋਂ ਬਦਾਮਾਂ ਨੂੰ, ਉਹਦਾ ਮਤਲਬ ਸਹੀ ਆ। ਬਾਕੀ ਹੁਣ ਠੰਡ ਆ ਯਾਰ, ਕੋਈ ਚੱਕਰ ਨਹੀਂ, ਪਾਣੀ 'ਚ ਹੈ ਤੇ ਉਹ ਸੁੱਕੇ ਕਬੂਤਰ ਅੰਦਰ ਗਰਮੀ ਪੈਣ ਦਾ ਬਾਹਲਾ ਚੱਕਰ ਹੁੰਦਾ। ਹੂੰ ਆਇਆ, ਆਇਓ ਆਇਓ ਆਇਓ।
ਆ ਵਾਹ, ਪੈ ਗਈ ਗਰਮੀ ਸਾਡੇ ਅੰਦਰ ਤਾਂ, ਗਈ ਲਾਈਟ। ਆਇਆ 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 ਪੁੱਤ, ਵੇਖੋ ਟੁੱਟ ਕੇ ਪੈਂਦੀਆਂ ਸਣੇ ਪਲੇਟ ਵੀ ਖਾਣ ਨੂੰ ਕਰਨਗੇ ਇਹ। ਆਇਆ ਸ਼ੇਰਾ, ਬਾਹਰ ਹੀ ਜਾਣਾ ਪਊ, ਅੰਦਰ ਤਾਂ ਸਾਹ ਹੀ ਬੰਦ ਹੋ ਜੂਗਾ ਆਪਣਾ। ਬਾਹਰ ਮੰਜਾ ਕਰਦੇ ਆ ਲੋਟ ਅਸੀਂ ਆਪਦਾ, ਆਪਣੀ ਵਾਟਰ ਬੋਟਲ ਲੈ ਚੱਲ ਗਏ। ਖੋਲ ਓਏ ਖੋਲ, ਤੈਨੂੰ ਬਾਹਰ ਨਹੀਂ ਖੋਲਣਾ ਆਉਂਦਾ। ਰਹਿ ਗਿਆ ਨਾ ਪੋਟੀ, ਪੋਟੀ ਬੋਏ ਰਹਿ ਗਿਆ, ਤੈਨੂੰ ਨਹੀਂ ਖੋਲਦਾ ਬਸ।
ਇੱਥੋਂ ਖੁੱਲੂਆ।
ਕਿੱਥੋਂ ਖੁੱਲੂਗਾ?
ਇੱਥੋਂ।
ਖੋਲ, ਬਾਹਰ ਟਰੈਕਟਰ ਖੜਾ ਫਿਰ ਆਪਣਾ, ਵੇਖੀ ਕੀ ਜਾਣਾ।
ਉੱਧਰ ਇੱਥੋਂ ਨਹੀਂ ਖੁੱਲ, ਇੱਥੋਂ ਖੁੱਲੂਆ, ਇੱਥੋਂ।
ਜੇ ਤੂੰ ਨਾ ਖੋਲਿਆ ਤੇਰੇ ਤੇਰੇ ਪੱਦ ਕੁੱਟੂ ਜੇ ਤੂੰ ਨਾ ਖੋਲਿਆ ਤੈਨੂੰ।
ਇੱਥੋਂ ਖੁੱਲੂਆ।
ਚੱਲ ਇੱਕ ਮਿੰਟ ਖੜ। हाँ जी मेरे दर्शकों, हम आए थे खेत मोटर बंद करने, क्योंकि हमारा जो खेत है वो भर चुका है। और इधर जगदीप जी भोर रहे हैं पूरी फोन पे, ਹੱਥ 'ਚ ਇਹਨਾਂ ਦੇ ਪਤਾ ਨਹੀਂ ਕੀ ਬਰਗਰ ਬੁਰਗਰ ਜੇ ਲਈ ਫਿਰਦੇ ਆ, ਤੇ ਜੇਬ 'ਚ ਮੇਰੀ 'ਚ ਸਮਾਨ ਆ ਸਾਡਾ ਆ, ਜੇਬ ਵਿੱਚ ਅਸਲਾ ਜੀ ਪੂਰਾ ਫੁੱਲ ਟਾਈਟ ਹੈ। ਕਹਿੰਦੇ ਵੇਖੀ ਚੱਲੇ, ਹੁਣ ਇਹਨੂੰ ਥਾਪੀ ਦੇ ਕੇ ਤੋਰਨਾ ਹੈ। ਤੇ ਬਸ ਇਹ ਜਦੋਂ ਆ ਇਹਨੂੰ ਮੈਂ ਆਪਦੀ ਖੁਰਾਕ ਲਾ ਕੇ ਦੂਜੀ ਗੋਲੀ ਪਾਣੀ ਥਾਪੀ ਦੇ ਕੇ ਤੋਰਤਾ, ਮੈਂ ਮੈਂ ਆਖਿਆ ਫਤਿਹ ਨਹੀਂ ਜੱਟ ਫੇਰ ਆ ਤੇਰ ਖੁੱਤੀ ਪਾਉਣ ਨੂੰ।
ਫਤਿਹ ਹੋ ਜੂਗਾ ਅੰਬਾ
ਚੱਲ ਚੱਲ ਗਏ, ਆ ਚੱਲ ਗਏ, ਚੱਲ ਕਰੇ ਗਿਆਰਾਂ ਇੱਕੀ। ਚਲੋ ਭਾਈ ਚੱਲ ਪਏ ਬਾ ਘਰ ਨੂੰ। ਮੀ ਐਂਡ my ਸਾਥੀ ਡਾਕਟਰ ਸਾਹਿਬ ਜਗਦੀਪ ਜੀ, ਅਸੀਂ ਸਿਰਫ ਉਹ ਡਾਕਟਰ ਜਗਦੀਪ ਸਿੰਘ ਗੁਲਾਟੀ, ਅਸੀਂ ਸਿਰਫ ਮੋਟਰ ਬੰਦ ਕਰਨ ਆਏ ਸੀ।
ਡਾਕਟਰ ਕਰਾਟੇ ਮਾਰ ਤਿਆਰ ਕਰ।
ਸਾਡੇ ਕੋਲੇ ਬਰਗਰ ਹੈ ਤੇ ਜੇ ਤੁਹਾਨੂੰ ਦੱਸੇ ਜਿਹੜਾ ਸਾਡਾ ਸਮਾਨ ਸੀਗਾ, ਗੁਪਤ ਗੋਲੀ ਪਾਣੀ ਆ ਸਾਡਾ, ਉਹ ਖੇਡ ਤੁਹਾਨੂੰ ਦੱਸ ਨਹੀਂ ਸਕਦੇ ਅਸੀਂ, ਠੀਕ ਹੈ ਨਹੀਂ?
ਉਹ ਖੇਡ ਉਹ ਖੇਡ ਉਹ ਪਾਣੀ ਲਾਵਾਂਗੇ।
ਉਹ ਚੱਕ ਉਹ ਪਾਣੀ ਲੱਗੂਗਾ ਮੌਕੇ ਤੇ ਲੱਗਦਾ, ਉਹ ਭਾਸਮ ਵਾਲਾ ਸਾਹਿਬ ਹੀ ਆ ਉਹ, ਠੀਕ ਹੈ। ਮੈਂ ਤਾਂ ਉੱਤੋਂ ਮੈਂ ਦੱਸੀ ਜਾਂਦਾ, ਇਹ ਤਾਂ ਬੰਦਾ ਹੀ ਘੋੜਾ ਸਾਡਾ, ਵੇਖੀ ਚੱਲਿਓ, ਕਦੇ ਹੀ ਆਉਂਦਾ ਬਸ, ਜਦੋਂ ਆਉਂਦਾ ਫਿਰ ਇਹਨੂੰ ਬਣਾ ਕੇ ਤੋਰਦੇ ਆਪਾਂ। ਲਓ ਜੀ ਬਰਗਰ ਖਾ ਲਿਆ, ਵੀਡੀਓ ਜ਼ਰੂਰੀ ਹੈ ਭਾਈ ਸਾਹਿਬ। ਤੇ ਬਰਗਰ ਦਾ ਸਾਡਾ ਫਲੇਵਰ ਕੀ ਹੈ? ਬਦਾਮ ਵੱਧ ਗਏ ਸੀ ਕਬੂਤਰਾਂ ਵਾਲੇ, ਵਿੱਚ ਵਿੱਚ ਬਦਾਮ ਪਾ ਕੇ ਜਿਹਦੀ ਛਿੱਲ ਚੱਕ ਬਦਾਮ, ਇਹ ਵੀ ਛਿੱਲ ਛਿੱਲ ਕੇ ਪਾ ਬਰਗਰਾਂ 'ਚ।
ਬਦਾਮ ਬਦਾਮ ਬਰਗਰ।
ਆਹ ਦੇਖੋ ਤੁਹਾਡੇ ਸਾਹਮਣੇ ਹੈ, ਬਦਾਮ ਛਿੱਲਾਂਗੇ ਬਰਗਰਾਂ 'ਚ ਪਾਵਾਂਗੇ ਖਾਵਾਂਗੇ। ਤੇ ਬਾਕੀ ਮੇਰਾ ਹਾਲ ਵੇਖੋ, ਆਹ ਹੋਰ ਨਾ ਕੋਈ ਸਮਝ ਲਓ, ਲੋਅਰ ਤੇ ਨਾ ਸੌਸ ਡੁੱਲੀ ਹੈ। ਆਹ ਦੇਖੋ ਚੱਕਰ ਕੀ ਹੈ, ਮੈਂ ਇਧਰੋਂ ਪਿਚਕਾਰੀ ਮਾਰਦਾ ਹੀ ਖਾਦੇ ਨਹੀਂ, ਬਾਹਲੇ ਦਿਨ ਹੋ ਗਏ ਹਨਾ, ਪਾਊਚ ਤੇ ਸਿੱਧੀ ਸਾਰੇ ਇੱਥੇ ਭਿੱਜ ਗਿਆ। ਦੇਖੋ ਦੇਖੀ ਦੇਖੀ ਕੀ ਹਾਲ ਕਰੀ ਪਿਆ। ਆਈ ਆ ਜੀ, ਨਹੀਂ ਆਉਂਦਾ। ਪਾਓ ਜੀ ਬਦਾਮ ਰੱਖੋ, ਲਓ ਜੀ ਇਹ ਬਦਾਮ ਬਰਗਰ ਹੈ ਜੀ, ਆਏ ਜੀ।
ਬਦਾਮ ਬਦਾਮ ਬਰਗਰ ਆਏ ਖਾਣੇ ਨੇ।
ਹਾਂਜੀ ਬਾਬਿਓ ਆ ਗਏ ਘਰੇ ਭਾਈ, ਬਾਹਲਾ ਕੰਮ ਰਹਿ ਗਿਆ ਅੱਜ ਤਾਂ ਜਮਾਂ ਨਾ ਤੁਸੀਂ ਆਖੋਗੇ ਬਸ ਵੀ ਉਹ ਥੋੜਾ ਜਿਹਾ ਇੱਕ ਪਹਿਲਾਂ ਬਾਦਲ ਜਾ ਵੜੇ, ਖੇਤ ਜਾ ਵੜੇ, ਫਿਰ ਵੀਡੀਓ ਐਡਿਟ ਕਰਨ ਲੱਗੇ, ਕੱਥ ਨੇ ਫੋਨ ਆ ਗਿਆ ਹਨਾ ਯਾਰ, ਉਹ ਵੀ ਅਟੈਂਡ ਕਰਨਾ ਜ਼ਰੂਰੀ ਸੀਗਾ, ਅਟੈਂਪਟ ਕਰਨਾ ਜ਼ਰੂਰੀ ਸੀਗਾ। ਤੇ ਯਾਰ ਉਹ ਚੱਕਰਾਂ 'ਚ ਬਈ ਨਾ ਤਾਂ ਬੈਠ ਵਾਲੇ ਕਬੂਤਰਾਂ ਨੂੰ ਦਾਣੇ ਪਾਇਆ ਤੇ ਨਾ ਹੀ ਮੈਂ ਘਰ ਵਾਲ ਨੂੰ ਪਾਇਆ ਨਾ, ਗੱਪ ਨਹੀਂ ਮਾਰਦਾ ਹੈਗਾ। ਚਲੋ ਕੋਈ ਚੱਕਰ ਨਹੀਂ, ਰਾਤ ਨੂੰ ਪਾ ਦੂੰਗਾ ਫਿਰ ਮੈਂ। ਹਾਂਜੀ ਮੇਰੇ ਵੀਰੋ ਆ ਗਏ ਇੱਧਰਲੇ ਘਰੇ ਭਾਈ, ਨਹਾਈ ਧੂਈ ਕਰਿਆਂ ਦੀ, ਰੋਟੀ ਰੋਟੀ ਖਾਇਆਂ ਦੀ, ਪੀਣ ਲਈ mineral water and chilled water ਲਿਆਂਦਾ ਬਾਬਿਓ। ਤੇ ਬਾਕੀ ਤਾਂ ਸਭ ਆਲ ਰਾਈਟ ਹੈ, ਥੋੜਾ ਜਿਹਾ ਇੱਕ ਕੰਮ ਟੇਢਾ ਹੋ ਗਿਆ ਯਾਰ, ਢਿੱਡ ਦੁਖੀ ਜਾਂਦਾ, ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਦਾ ਬਰਗਰ ਜਿਹਾ ਖਾਦਾ ਨਾ, ਪਤਾ ਨਹੀਂ ਬਰਗਰ 'ਚ ਕੋਈ ਚੱਕਰ ਸੀ ਕਿ ਬਦਾਮ 'ਚ ਕੋਈ ਚੱਕਰ ਸੀ ਹਨਾ। ਬਦਾਮ ਮੈਂ ਖਾ ਤਾਂ ਲਿਆ, ਅੱਜ ਇੱਕ ਬਦਾਮ ਖਾਧਾ ਮੈਂ ਤੁਹਾਡੇ ਸਾਹਮਣੇ ਹਨਾ, ਕਬੂਤਰਾਂ ਵਾਲੇ ਭਿਉਂਤੇ ਬਦਾਮਾਂ 'ਚੋਂ। ਨਹੀਂ ਮੈਂ ਨਹੀਂ ਕਦੇ ਖਾਧਾ ਹਨਾ, ਉਹ ਵੀ ਵੀਡੀਓ ਬਣਾਉਣ ਲਈ ਬਾਹੂ ਜਗਦੀਪ ਨੇ ਚੱਕ ਕੇ ਵਿੱਚ ਧਰਤਾ ਤੇ ਮੈਨੂੰ ਖਾਣਾ ਪਿਆ। ਪਤਾ ਨਹੀਂ ਤਾਂ ਬਦਾਮ ਦਾ ਕੋਈ ਚੱਕਰ ਬਣ ਗਿਆ ਕਿ ਬਰਗਰ 'ਚ ਕੋਈ ਫਾਲਟ ਸੀ। ਮੇਰਾ ਤਾਂ ਢਿੱਡ ਬੁਰਾ ਹਾਲ ਹੀ ਹੋ ਗਿਆ ਵਾ, ਮਸਾਂ ਹੀ ਰੋਟੀਆਂ ਖਾ ਕੇ ਆਇਆ ਮੈਂ ਤਾਂ ਇੱਕ ਦੋ ਕੁ ਨਹਾ ਨੂੰ ਆਇਆ। ਉਦੋਂ ਬਾਅਦ ਹਨਾ ਓਕੇ ਰਿਪੋਰਟਾਂ। ਤੇ ਮੈਂ ਕਹਿੰਦਾ ਯਾਰ ਵਲੌਗ ਦੀ ਐਂਡਿੰਗ ਵੀ ਕਰ ਹੀ ਦੇ ਗਿਆ ਨਾ, ਟਾਈਮ ਮੁੜ ਕੇ ਅੱਧੀ ਰਾਤ ਨੂੰ ਫੇਰ ਮੈਂ ਨਾ ਨੀਂਦਰੇ 'ਚ ਉੱਠ ਕੇ ਨਾ ਬਾਏ ਬਾਏ ਕਰਨੇ ਔਖਾ ਕੰਮ ਆ ਉਹ ਤਾਂ। ਤੇ ਬਾਕੀ ਉਹ ਇੱਧਰਲੇ ਕਬੂਤਰਾਂ ਅੱਗੇ ਤਾਂ ਦਾਣੇ ਪਏ ਆ ਬਈ ਬੈਠ ਵਾਲਿਆਂ ਅੱਗੇ, ਇਹਨਾਂ ਨੂੰ ਤਾਂ ਬਾਕੀ ਜੇ ਮਾੜੇ ਮੋਟੇ ਘਟਦੇ ਹੋਏ ਤਾਂ ਮੈਂ ਪਾ ਵੀ ਦਊਂ, ਕੋਈ ਚੱਕਰ ਨਹੀਂ। ਪਾਣੀ ਵੀ ਲਗਭਗ ਪਿਆ ਹੀ ਸੀ ਨਾ ਅੱਗੇ। ਤੇ ਘਰ ਵਾਲੇ ਕਬੂਤਰਾਂ ਨੂੰ ਵੀ ਵੇਖਿਆ ਸੀ ਮੈਂ ਹਨਾ ਬਈ ਪਾਣੀ ਪੂਣੀ ਪਿਆ ਸੀਗਾ, ਦਾਣੇ ਵੱਧ ਹੀ ਪਾਉਣਾ ਨਾ ਵੈਸੇ ਤਾਂ। ਹੱਥ ਨੂੰ ਮੰਨ ਕੇ ਜਦੋਂ ਮੈਂ ਦਾਣੇ ਪਾਉਣਾ ਉਦੋਂ ਪੁਰਾਣੇ ਦਾਣੇ ਮੈਨੂੰ ਚੱਕ ਕੇ ਹਨਾ ਜਿਹੜੇ ਪਏ ਹੁੰਦੇ ਫਿਰ ਨਵੇਂ ਪਾਉਣੇ ਪੈਂਦੇ ਆ। ਉਹ ਮਤਲਬ ਐਡਾ ਭੁੱਖ ਵਾਲਾ ਕੋਈ ਸੀ ਨੂੰ ਉਹਨੂੰ ਕੱਲ੍ਹ ਨੂੰ ਤੜਕੇ ਸੁਬਾਹ ਟਾਈਮ ਨਾਲ ਦਾਣੇ ਪਾ ਦਿਆਂਗੇ, ਠੀਕ ਹੈ ਕਿ ਨਹੀਂ। ਅੱਜ ਨਹੀਂ ਪਾਏ ਗਏ ਕੋਈ ਚੱਕਰ, ਐਡਾ ਕੋਈ ਵੀ ਭੁੱਖ ਵਾਲਾ ਕੰਮ ਹੈ ਨਹੀਂ ਨਾ ਵੀ ਭੁੱਖੇ ਨਹੀਂ ਰਹਿੰਦੇ, ਕਿਉਂਕਿ ਪਹਿਲਾਂ ਵਾਲੇ ਪੁਰਾਣੇ ਦਾਣੇ ਪਏ ਹੁੰਦੇ ਆ ਮਾੜੇ ਮੋਟੇ। ਤੇ ਬਾਕੀ ਬਈ ਜਿਨ੍ਹਾਂ ਨੇ ਹਨਾ ਬੈਡ ਕਮੈਂਟ ਕਰਨੇ ਹੁੰਦੇ ਆ ਮਾੜੇ ਮੋਟੇ, ਤੇ ਉਹਨਾਂ ਲਈ ਤਾਂ ਮੌਕਾ ਮਿਲ ਗਿਆ ਇਹ ਗੱਲ ਦਾ ਹਨਾ ਵੀ ਦਾਣੇ ਨਹੀਂ ਪਾਏ ਤੁਹਾਡੇ ਕਬੂਤਰਾਂ ਨੂੰ ਆਪਾਂ। ਉਹਨਾਂ ਨੇ ਤਾਂ ਆਪਦਾ ਕਮੈਂਟਾਂ 'ਚ ਭੈਣੀ ਆਉਣੀ ਆਉਣੀ ਆ, ਮੈਨੂੰ ਸਿੱਧੀ ਜਿਹੀ ਗੱਲ ਆ ਹਨਾ, ਤਾਂ ਕਰਕੇ ਉਹਨਾਂ ਦਾ ਕੰਮ ਹੈ ਇਹ, ਉਹ ਮੌਕਾ ਭਾਲਦੇ ਆ। ਬਾਕੀ ਸੌਰੀ ਬਈ ਹਨਾ, ਮੰਨ ਕੇ ਚੱਲੋ ਤੁਸੀਂ ਆਖੋਗੇ ਵੀ ਗਾਲਾਂ ਕੱਢੀ ਜਾਂਦਾ ਇਹ, ਸੌਰੀ ਕੰਨੀਂ ਹੱਥ ਲਾਉਣਾ ਮੈਂ, ਹੈੱਡਫੋਨ ਵਗੈਰਾ ਈਅਰਫੋਨ ਵਗੈਰਾ ਲਾ ਲਿਆ ਕਰੋ। ਤੇ ਪਰ ਮੌਕਾ ਭਾਲ ਦਿੰਦੇ ਆ ਕੁਛ ਬੰਦੇ ਹੈਗੇ ਆ ਮੈਂ ਦੇਖਿਆ ਹਨਾ, ਉਹ ਬਸ ਨਾ ਮੰਨ ਕੇ ਚੱਲ ਨਿਗਾਹ ਰੱਖਣਗੇ ਵੀ ਉਹਨੇ ਕੀ ਮਾੜਾ ਮੋਟਾ ਕੁਛ ਕੀਤਾ ਤੇ ਅਸੀਂ ਥੱਲੇ ਕਮੈਂਟ ਕਰਕੇ ਹਨਾ, ਉਹ ਚੀਜ਼ ਨਾਲ ਆਪਾਂ ਨੂੰ ਇੰਨਾ ਕੁ ਪਰਸੈਂਟ ਫਰਕ ਵੀ ਨਹੀਂ ਪੈਂਦਾ ਗਾ। ਜਾਂ ਮੰਨ ਕੇ ਚੱਲ ਕਬੂਤਰ ਨਹੀਂ ਉੱਡੇ ਆਪਾਂ ਹਨਾ, ਨਹੀਂ ਜਿੱਤੇ, ਬੜੀ ਖੁਸ਼ੀ ਹੋਈ ਬੰਦਿਆਂ ਨੂੰ ਯਾਰ ਹਨਾ, ਸੱਚੀ ਗੱਲ ਹੈ, ਬਹੁਤ ਜ਼ਿਆਦਾ ਖੁਸ਼ੀ ਹੋਈ ਕਈ ਬੰਦਿਆਂ ਨੂੰ ਤਾਂ ਵੀ ਇਹਦੇ ਕਬੂਤਰ ਨਹੀਂ ਉੱਡੇ ਐਤਕੀ ਤੇ ਐਤਕੀ ਨਹੀਂ ਜਿੱਤਿਆ, ਇੱਕ ਵੀ ਬਾਈ ਨਹੀਂ ਜਿੱਤਿਆ ਐਤਕੀ ਹਨਾ, ਵੀ ਲਗਾਤਾਰ ਹੀ ਹਰਿਆ ਆਪਣਾ। ਉਹ ਇੱਕ ਹਰੀਕਾਂਤ ਲਈ ਜਿੱਤੀ ਸੀ, ਉਹਨੂੰ ਮੈਂ ਜਿੱਤਿਆ ਨਹੀਂ ਮੰਨਦਾ ਹੈਗਾ, ਠੀਕ ਹੈ ਕਿ ਨਹੀਂ, ਉਹਨੂੰ ਮੈਂ ਜਿੱਤਿਆ ਚ ਨਹੀਂ ਮੰਨਦਾ। ਤੁਹਾਡੇ ਬਾਅਦ ਹੀ ਜਿੱਤੀ ਆ ਉਹ, ਹਿੱਸਾ ਦਿੱਤਾ ਆਪਾਂ ਨੂੰ ਉਹਨਾਂ ਨੇ, ਪਰ ਮੈਂ ਉਹਨੂੰ ਜਿੱਤ ਨਹੀਂ ਮੰਨਦਾ ਗਾ ਉਹ ਚੀਜ਼ ਨੂੰ, ਠੀਕ ਹੈ ਕਿ ਨਹੀਂ। ਆਪਾਂ ਮੈਂ ਮੰਨਦਾ ਵੀ ਜਿੰਨੀਆਂ ਛੱਡੀਆਂ ਲਗਾਤਾਰ ਇੱਕ ਤੋਂ ਲੈ ਕੇ ਅਠਾਰਾਂ ਬਾਜ਼ੀਆਂ, ਅਠਾਰਾਂ ਸੀਗੀਆਂ ਕਿ ਕਿੰਨੀਆਂ ਸੀ ਬਾਬੇ ਉਹ ਨਹੀਂ ਮੈਨੂੰ ਯਾਰ, ਅਠਾਰਾਂ ਪਤਾ ਨਹੀਂ ਸਤਾਰਾਂ ਪਤਾ ਨਹੀਂ ਉੱਨੀ, ਸਾਰੀਆਂ ਹਰੀਆਂ। ਤੇ ਉਹ ਚੀਜ਼ ਦੀ ਬਹੁਤ ਖੁਸ਼ੀ ਹੈ ਕਈ ਬੰਦਿਆਂ ਨੂੰ, ਐ ਮੰਨ ਕੇ ਚੱਲੋ ਨਾ ਦਿਲ ਗਾਰਡਨ ਗਾਰਡਨ ਹੋ ਰਿਹਾ ਉਹਨਾਂ ਦਾ ਵੀ ਐਤਕੀ ਤਾਂ ਫੌ ਨਹੀਂ ਪਿਆ ਹਨਾ, ਐਤਕੀ ਇੱਕ ਵੀ ਨਹੀਂ ਜਿੱਤਿਆ, ਨਾ ਇਹਦੇ ਕਬੂਤਰ ਉੱਡੇ ਐਤਕੀ ਸਵਾਰ ਕੇ, ਚਲ ਉੱਡੇ ਆ ਪਰ ਉਹ ਸਵਾਦ ਨਹੀਂ ਆਇਆ ਹਨਾ ਕੰਮ ਦਾ, ਕਬੂਤਰ ਖਰਾਬ ਹੀ ਸੀ, ਤੁਹਾਨੂੰ ਵੀ ਪਤਾ ਹੈ। ਚਲੋ ਕੋਈ ਚੱਕਰ ਨਹੀਂ, ਤੁਹਾਡੀ ਖੁਸ਼ੀ ਚਾਹੀਦੀ ਹੈ ਯਾਰ ਹਨਾ, ਆਪਣਾ ਤਾਂ ਕੀ ਆ ਬਈ, ਨਾ ਤਾਂ ਵੀ ਮੈਨੂੰ ਆਇਆ ਹਨਾ ਵੀ ਇਹ ਚੀਜ਼ ਨਾਲ ਮੈਂ ਰੋਟੀ ਖਾਣੀ ਹੈਗੀ, ਠੀਕ ਆ, ਮੇਰਾ ਕੋਈ ਬਿਜ਼ਨਸ ਨਹੀਂ, ਕੋਈ ਧੰਦਾ ਨਹੀਂ ਇਹ ਬਈ ਵੀ ਮੈਂ ਬਾਜ਼ੀਆਂ ਜਿੱਤੂੰਗਾ ਤਾਂ ਰੋਟੀ ਖਾਊਂਗਾ ਹਨਾ, ਉਹ ਕੋਈ ਸੀਨ ਨਹੀਂਗਾ, ਆਪਣਾ ਇਹ ਸ਼ੌਂਕ ਹੈ। ਚਲੋ ਜਿੱਤ ਹਾਰ ਹਨਾ ਬਣੀ ਆਈ ਹੈ। ਤੇ ਆਪਣੇ ਲਈ ਤਾਂ ਐਤਕੀ ਹਾਰ ਹੀ ਸੀਗੀ, ਉਹ ਵੀ ਤੁਹਾਨੂੰ ਵੀ ਪਤਾ ਵੀ ਕੀ ਕਾਰਨ ਹੈ ਤੇ ਮੈਨੂੰ ਵੀ ਪਤਾ ਵੀ ਕੀ ਕਾਰਨਾਂ ਕਰਕੇ ਆਪਾਂ ਮੰਨ ਕੇ ਚਲੋ ਨਹੀਂ ਜਿੱਤੇ, ਹਨਾ। ਉਹ ਮੈਨੂੰ ਕੋਈ ਐਕਸਪਲੇਨ ਕਰਨ ਦੀ ਜ਼ਰੂਰਤ ਨਹੀਂ ਗੀ ਕਿਸੇ ਸਾਹਮਣੇ, ਠੀਕ ਹੈ ਕਿ ਨਹੀਂ? ਤੇ ਆਪਣਾ ਸ਼ੌਂਕ ਸੀ, ਚਲੋ ਆਹ ਸੀਜ਼ਨ ਮਾੜਾ ਰਿਹਾ, ਕੋਈ ਗੱਲ ਨਹੀਂ ਬਈ, ਆਪਾਂ ਤਾਂ ਤਾਂ ਵੀ ਖੁਸ਼ ਹੈ ਹਨਾ, ਵੀ ਜਿਹੜਾ ਕੁਝ ਵੀ ਬਾਬਾ ਕਰਦਾ, ਰੱਬ ਕਰਦਾ, ਚੰਗੇ ਲਈ ਕਰਦਾ, ਕੋਈ ਗੱਲ ਨਹੀਂ, ਆਪਾਂ ਰਾਜੀ ਹਾਂ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਅਗਲਾ ਸੀਜ਼ਨ ਖੇਡ ਲਾਂਗੇ ਆਪਾਂ ਤਾਂ, ਫਿਰ ਕੀ ਆ ਬਈ ਹਨਾ। ਮੰਨ ਕੇ ਚਲੋ ਵੀ ਜਿੱਤ ਹਾਰ ਦਾ ਮੈਟਰ ਨਹੀਂ ਕਰਦਾ, ਖੇਡਣਾ ਜ਼ਰੂਰੀ ਹੈ ਬਈ, ਠੀਕ ਹੈ ਕਿ ਨਹੀਂ? ਤੇ ਉਹ ਆਪਾਂ ਮੰਨ ਕੇ ਚੱਲ ਵੀ ਜਿੰਨਾ ਹੋ ਸਕਿਆ ਬਈ ਮੇਰੇ ਤੋਂ ਮੈਂ ਓਨਾ ਕੀਤਾ। ਤੁਹਾਨੂੰ ਵੀ ਪਤਾ ਵੀ ਇਕੱਲਾ ਬੰਦਾ ਕਿੰਨਾ ਕੁਛ ਕਰਦੇ ਯਾਰ ਕਿ ਨਹੀਂ, ਪਰ ਆਪਾਂ ਫਿਰ ਵੀ ਡਟੇ ਰਹੇ ਬਈ, ਆਪਾਂ ਫਿਰ ਵੀ ਨਹੀਂ ਹਟੇ, ਆਪਾਂ ਹੁਣ ਵੀ ਨਹੀਂ ਹਟਦੇ। ਤੁਹਾਡੇ ਸਾਹਮਣੇ ਮੈਂ ਫਿਰ ਕਬੂਤਰ ਕੱਢ ਰੱਖਿਆ, ਬਾਜ਼ੀਆਂ ਛੱਡਾਂਗੇ ਆਪਾਂ ਹੁਣ ਵੀ। ਤੇ ਪਰ ਮੈਂ ਉਹ ਚੀਜ਼ਾਂ ਥੋੜਾ ਜਿਹਾ ਵੇਖ ਕੇ ਹਾਸੀ ਵੀ ਆਉਂਦੀ ਆ ਨਾ ਤੇ ਦੁੱਖ ਵੀ ਲੱਗਦਾ ਵੀ ਮੰਨ ਕੇ ਜ਼ਿਆਦਾ ਨਹੀਂ, ਊਂ ਤਾਂ ਸਾਰੇ ਭਰਾ ਹਨਾ ਆਪਣੇ ਛੋਟੇ ਵੱਡੇ ਆਪਣੇ ਫੇਵਰ 'ਚ ਆ, ਵਧੀਆ ਕਮੈਂਟ ਕਰਦੇ ਆ ਹਨਾ, ਮੰਨ ਕੇ ਚਲੋ ਚੰਗਾ ਉਹ ਮੋਟੀਵੇਟ ਹੀ ਕਰਦੇ ਆ ਯਾਰ, ਫੋਨ ਵੀ ਲਾਉਂਦੇ ਆ ਅੰਦਰੋਂ ਬਾਹਰੋਂ ਬਹੁਤ ਫੋਨ ਆਉਂਦੇ ਆ ਸਾਰੇ ਭਰਾਵਾਂ ਦੇ, ਕਮੈਂਟ ਵੀ ਚੰਗੇ ਆਉਂਦੇ, ਦੇਖ ਕੇ ਬੜਾ ਮਨ ਖੁਸ਼ ਹੁੰਦਾ। ਪਰ ਵਿੱਚੋਂ ਕੁਝ ਇੱਕ ਦੋ ਗੰਦ ਹੁੰਦੇ ਆ ਹਨਾ, ਉਹਨਾਂ ਨੂੰ ਮੰਨ ਕੇ ਚੱਲ ਵੀ ਤੁਹਾਨੂੰ ਦੱਸ ਘਟਿਆ ਪਹਿਲਾਂ ਵੀ ਵਾਰ ਵਾਰ ਰਿਪੀਟ ਕਰੀਏ ਨਾ, ਵੀ ਉਹਨਾਂ ਨੂੰ ਮੌਕਾ ਚਾਹੀਦਾ ਹੁੰਦਾ ਹਨਾ, ਉਹਨਾਂ ਨੇ ਕਿਸੇ ਨਾ ਕਿਸੇ ਹਿਸਾਬ ਤੇ ਰਿਸ਼ਤਾ ਕਰਨਾ ਹੁੰਦਾ ਵੀ ਮਨਪ੍ਰੀਤ ਨੂੰ ਕਿਵੇਂ ਨਾ ਕਿਵੇਂ ਆਪਾਂ ਕਮੈਂਟਾਂ 'ਚ ਰਿਸ਼ਤਾ ਕਰਕੇ, ਉਹਨਾਂ ਦਾ ਕੰਮ ਹੈ, ਆਪਾਂ ਨਹੀਂ ਰੋਕ ਸਕਦੇ ਉਹਨਾਂ ਨੂੰ, ਠੀਕ ਹੈ। ਚਲੋ ਠੀਕ ਆ ਬਾਬੇ, ਓਕੇ। ਤੇ ਭਾਈ ਜਿਹੜਾ ਕੰਮ ਧੰਦਾ ਰਹੇਗਾ ਮਾੜਾ ਮੋਟਾ ਹੋਣਾ ਉਹ ਮੈਂ ਨਿਬੇੜ ਦੂੰਗਾ ਆਪਦਾ, ਕੋਈ ਬਦਾਮ ਬਦੂਮ ਭਿਉਣੇ ਹੋਏ, ਹੋਰ ਕੋਈ ਮੰਜਾ ਬਾਹਰ ਕੱਢ ਕੇ ਬਿਸਤਰਾ ਵਿਛਾਉਣਾ, ਸਾਰਾ ਕੋਈ ਲਾਈਟਾਂ ਲੂਟਾਂ ਬੰਦ ਹਨਾ, ਉਸ ਨੂੰ ਪਤਾ ਹੀ ਹੈ। ਆਪਾਂ ਕੱਲ ਨੂੰ ਮਿਲਦੇ ਆ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you all.